ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਹੈ। ਡੇਰਾ ਬਿਆਸ ਦੇ ਜਿਹੜੇ ਤਤਕਾਲੀਨ ਜਿਹੜੇ ਮੁਖੀ ਹੋਣਗੇ, ਉਹ ਬਦਲ ਚੁੱਕੇ ਨੇ। ਇਸ ਵੇਲੇ ਦੀ ਵੱਡੀ ਖਬਰ ਜਿਹੜੀ ਆ ਰਹੀ ਹੈ, ਵਰਿੰਦਰ ਸਿੰਘ ਢਿੱਲੋਂ, ਜਿਹੜੇ ਕਿ ਹੁਣ ਤੱਕ ਡੇਰਾ ਮੁਖੀ ਜੀ ਸੀ। ਜੀ ਹਾਂ, ਬਿਲਕੁਲ ਵੱਡੀ ਖਬਰ ਜਿਹੜੀ ਸਾਹਮਣੇ ਆ ਰਹੀ ਹੈ, ਜਿਹੜੇ ਉਹਨਾਂ ਨੇ ਹੁਣ ਆਪਣਾ ਉੱਤਰਾਧਿਕਾਰੀ ਚੁਣਿਆ ਜਸਦੀਪ ਸਿੰਘ ਗਿੱਲ। ਇਹ ਨਾਮ ਆ ਰਿਹਾ ਸਾਹਮਣੇ, ਕਿਉਂਕਿ ਗੱਲ ਇਹ ਹੋ ਰਹੀ ਸੀ ਕਿ ਜਿਹੜੇ ਗੁਰਿੰਦਰ ਸਿੰਘ ਢਿੱਲੋਂ ਨੇ ਕਾਫੀ ਲੰਬੇ ਸਮੇਂ ਤੋਂ ਉਹਨਾਂ ਨੂੰ ਜਿਹੜਾ ਸਰੀਰਕ ਰੋਗ ਸੀ, ਉਹਨਾਂ ਨੂੰ ਕੈਂਸਰ ਵਰਗੀਆਂ ਬਿਮਾਰੀਆਂ ਜਿਹੜੀਆਂ ਉਹ ਲੱਗੀਆਂ ਹੋਈਆਂ ਸੀ, ਜਿਸ ਤੋਂ ਬਾਅਦ ਚਰਚਾ ਕਾਫੀ ਲੰਬੇ ਸਮੇਂ ਤੋਂ ਆ ਰਹੀ ਸੀ ਕਿ ਅਗਲਾ ਉੱਤਰਾਧਿਕਾਰੀ ਕੌਣ ਹੋਵੇਗਾ, ਕਿਉਂਕਿ ਜਿਹੜੇ ਗੁਰਿੰਦਰ ਸਿੰਘ ਢਿੱਲੋਂ ਹੈ, ਉਹਨਾਂ ਨੇ ਆਪਣੇ ਜਿਹੜੇ ਫਸਟ ਚਾਈਲਡ ਆ, ਉਹ ਦੋਨੋਂ ਉਹਨਾਂ ਦੀਆਂ ਬੇਟੀਆਂ ਨੇ, ਉਹਨਾਂ ਦਾ ਕੋਈ ਸਪੁੱਤਰ ਨਹੀਂ ਹੈ, ਜਿਸ ਕਰਕੇ ਚਰਚਾ ਕਾਫੀ ਲੰਬੇ ਸਮੇਂ ਤੋਂ ਚੱਲਦੀ ਆ ਰਹੀ ਸੀ। ਅੱਜ ਇੱਕ ਲੈਟਰ ਜਿਹੜਾ ਜਾਰੀ ਕੀਤਾ ਗਿਆ ਡੇਰਾ ਬਿਆਸ ਵੱਲੋਂ, ਜਿਸ ਦੇ ਵਿੱਚ ਉਹ ਲਿਖੀ ਗਈ ਹੈ ਕਿ ਜਸਦੀਪ ਸਿੰਘ ਗਿੱਲ ਜਿਹੜਾ ਹੈ ਹੁਣ ਅਗਲੇ ਉੱਤਰਾਧਿਕਾਰੀ ਹੋਣਗੇ। ਦੱਸਿਆ ਜਾ ਰਿਹਾ ਹੈ ਕਿ ਇਹ ਉਹਨਾਂ ਦੀ ਫੈਮਿਲੀ ਦੇ ਵਿੱਚੋਂ ਨਹੀਂ ਹੈ, ਇਹ ਕੋਈ ਉਹਨਾਂ ਦੇ ਰਿਲੇਸ਼ਨਸ਼ਿਪ ਦੇ ਵਿੱਚੋਂ ਨਹੀਂ ਹੈ। ਇਹ ਜਿਹੜਾ ਹੈ ਇਹਦੇ ਪਿੱਛੇ ਪਹਿਲਾਂ ਵੀ ਕਾਫੀ ਲੰਬੇ ਸਮੇਂ ਜਿਹੜਾ ਕੰਮ ਕਰ ਚੁੱਕੇ ਨੇ ਅਤੇ ਹਨੇਰੇ ਦੇ ਸਮੇਂ ਵਿੱਚ ਕਾਫੀ ਕੁਝ ਜਿਹੜਾ ਪਹਿਲਾਂ ਸੰਭਾਲਦੇ ਸੀ। ਹੁਣ ਇਹਨਾਂ ਨੂੰ ਜਿਹੜਾ ਪਤਲੀ ਮਤਲਬ ਅੱਜ ਤੋਂ ਹੀ ਨੋਟੀਫਿਕੇਸ਼ਨ ਜਾਰੀ ਹੋਇਆ, ਨਾਲ ਹੀ ਉਹਨਾਂ ਨੂੰ ਜਿਹੜਾ ਉੱਤਰਾਧਿਕਾਰੀ ਬਣਾ ਦਿੱਤਾ ਗਿਆ। ਇਸ ਦਾ ਮਤਲਬ ਇਹ ਹੋਵੇਗਾ ਕਿ ਹੁਣ ਜਿਹੜਾ ਨਾਮਦਾਨ ਦੇਣ ਜਾਂ ਜਿਹੜਾ ਉੱਥੋਂ ਦੀ ਮੈਨੇਜਮੈਂਟ ਸੰਭਾਲਣ ਦਾ ਜਿਹੜੀ ਪ੍ਰਕਿਰਿਆ ਹੋਵੇਗੀ, ਉਹ ਸਾਰੀ ਹੁਣ ਇਹਨਾਂ ਦੇ ਹੱਥਾਂ ਦੇ ਵਿੱਚ ਹੋਵੇਗੀ। ਇਹ ਸਾਰਾ ਕੁਝ ਜਿਹੜਾ ਕੰਟਰੋਲ ਇਹਨਾਂ ਦੇ ਕੋਲ ਹੋਵੇਗਾ। ਤਾਂ ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਅਗਲੀ ਅਪਡੇਟ ਦੇ ਲਈ ਤੁਸੀਂ ਜੁੜੇ ਰਹੋ ਸਾਡੇ ਨਾਲ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਹੈ। ਡੇਰਾ ਬਿਆਸ ਦੇ ਜਿਹੜੇ ਤਤਕਾਲੀਨ ਜਿਹੜੇ ਮੁਖੀ ਹੋਣਗੇ, ਉਹ ਬਦਲ ਚੁੱਕੇ ਨੇ। ਇਸ ਵੇਲੇ ਦੀ ਵੱਡੀ ਖਬਰ ਜਿਹੜੀ ਆ ਰਹੀ ਹੈ, ਵਰਿੰਦਰ ਸਿੰਘ ਢਿੱਲੋਂ, ਜਿਹੜੇ ਕਿ ਹੁਣ ਤੱਕ ਡੇਰਾ ਮੁਖੀ ਜੀ ਸੀ। ਜੀ ਹਾਂ, ਬਿਲਕੁਲ ਵੱਡੀ ਖਬਰ ਜਿਹੜੀ ਸਾਹਮਣੇ ਆ ਰਹੀ ਹੈ, ਜਿਹੜੇ ਉਹਨਾਂ ਨੇ ਹੁਣ ਆਪਣਾ ਉੱਤਰਾਧਿਕਾਰੀ ਚੁਣਿਆ ਜਸਦੀਪ ਸਿੰਘ ਗਿੱਲ। ਇਹ ਨਾਮ ਆ ਰਿਹਾ ਸਾਹਮਣੇ, ਕਿਉਂਕਿ ਗੱਲ ਇਹ ਹੋ ਰਹੀ ਸੀ ਕਿ ਜਿਹੜੇ ਗੁਰਿੰਦਰ ਸਿੰਘ ਢਿੱਲੋਂ ਨੇ ਕਾਫੀ ਲੰਬੇ ਸਮੇਂ ਤੋਂ ਉਹਨਾਂ ਨੂੰ ਜਿਹੜਾ ਸਰੀਰਕ ਰੋਗ ਸੀ, ਉਹਨਾਂ ਨੂੰ ਕੈਂਸਰ ਵਰਗੀਆਂ ਬਿਮਾਰੀਆਂ ਜਿਹੜੀਆਂ ਉਹ ਲੱਗੀਆਂ ਹੋਈਆਂ ਸੀ, ਜਿਸ ਤੋਂ ਬਾਅਦ ਚਰਚਾ ਕਾਫੀ ਲੰਬੇ ਸਮੇਂ ਤੋਂ ਆ ਰਹੀ ਸੀ ਕਿ ਅਗਲਾ ਉੱਤਰਾਧਿਕਾਰੀ ਕੌਣ ਹੋਵੇਗਾ, ਕਿਉਂਕਿ ਜਿਹੜੇ ਗੁਰਿੰਦਰ ਸਿੰਘ ਢਿੱਲੋਂ ਹੈ, ਉਹਨਾਂ ਨੇ ਆਪਣੇ ਜਿਹੜੇ ਫਸਟ ਚਾਈਲਡ ਆ, ਉਹ ਦੋਨੋਂ ਉਹਨਾਂ ਦੀਆਂ ਬੇਟੀਆਂ ਨੇ, ਉਹਨਾਂ ਦਾ ਕੋਈ ਸਪੁੱਤਰ ਨਹੀਂ ਹੈ, ਜਿਸ ਕਰਕੇ ਚਰਚਾ ਕਾਫੀ ਲੰਬੇ ਸਮੇਂ ਤੋਂ ਚੱਲਦੀ ਆ ਰਹੀ ਸੀ। ਅੱਜ ਇੱਕ ਲੈਟਰ ਜਿਹੜਾ ਜਾਰੀ ਕੀਤਾ ਗਿਆ ਡੇਰਾ ਬਿਆਸ ਵੱਲੋਂ, ਜਿਸ ਦੇ ਵਿੱਚ ਉਹ ਲਿਖੀ ਗਈ ਹੈ ਕਿ ਜਸਦੀਪ ਸਿੰਘ ਗਿੱਲ ਜਿਹੜਾ ਹੈ ਹੁਣ ਅਗਲੇ ਉੱਤਰਾਧਿਕਾਰੀ ਹੋਣਗੇ। ਦੱਸਿਆ ਜਾ ਰਿਹਾ ਹੈ ਕਿ ਇਹ ਉਹਨਾਂ ਦੀ ਫੈਮਿਲੀ ਦੇ ਵਿੱਚੋਂ ਨਹੀਂ ਹੈ, ਇਹ ਕੋਈ ਉਹਨਾਂ ਦੇ ਰਿਲੇਸ਼ਨਸ਼ਿਪ ਦੇ ਵਿੱਚੋਂ ਨਹੀਂ ਹੈ। ਇਹ ਜਿਹੜਾ ਹੈ ਇਹਦੇ ਪਿੱਛੇ ਪਹਿਲਾਂ ਵੀ ਕਾਫੀ ਲੰਬੇ ਸਮੇਂ ਜਿਹੜਾ ਕੰਮ ਕਰ ਚੁੱਕੇ ਨੇ ਅਤੇ ਹਨੇਰੇ ਦੇ ਸਮੇਂ ਵਿੱਚ ਕਾਫੀ ਕੁਝ ਜਿਹੜਾ ਪਹਿਲਾਂ ਸੰਭਾਲਦੇ ਸੀ। ਹੁਣ ਇਹਨਾਂ ਨੂੰ ਜਿਹੜਾ ਪਤਲੀ ਮਤਲਬ ਅੱਜ ਤੋਂ ਹੀ ਨੋਟੀਫਿਕੇਸ਼ਨ ਜਾਰੀ ਹੋਇਆ, ਨਾਲ ਹੀ ਉਹਨਾਂ ਨੂੰ ਜਿਹੜਾ ਉੱਤਰਾਧਿਕਾਰੀ ਬਣਾ ਦਿੱਤਾ ਗਿਆ। ਇਸ ਦਾ ਮਤਲਬ ਇਹ ਹੋਵੇਗਾ ਕਿ ਹੁਣ ਜਿਹੜਾ ਨਾਮਦਾਨ ਦੇਣ ਜਾਂ ਜਿਹੜਾ ਉੱਥੋਂ ਦੀ ਮੈਨੇਜਮੈਂਟ ਸੰਭਾਲਣ ਦਾ ਜਿਹੜੀ ਪ੍ਰਕਿਰਿਆ ਹੋਵੇਗੀ, ਉਹ ਸਾਰੀ ਹੁਣ ਇਹਨਾਂ ਦੇ ਹੱਥਾਂ ਦੇ ਵਿੱਚ ਹੋਵੇਗੀ। ਇਹ ਸਾਰਾ ਕੁਝ ਜਿਹੜਾ ਕੰਟਰੋਲ ਇਹਨਾਂ ਦੇ ਕੋਲ ਹੋਵੇਗਾ। ਤਾਂ ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਅਗਲੀ ਅਪਡੇਟ ਦੇ ਲਈ ਤੁਸੀਂ ਜੁੜੇ ਰਹੋ ਸਾਡੇ ਨਾਲ।